ਕਹਿੰਦੇ ਗੱਲੋ ਇਹ ਵੀ ਕਹਿੰਦੇ ਹੋਰ ਕਰ ਰਹੇ ਹਾਂ ਹਾਂ ਜੀ ਪਿਆਰ ਬਣਾ ਦੇਣਾ ਪੁਰਾਣੀ ਦੇਖੋ ਜੀ ਇਹ ਪੰਜਾਬ ਪੁਲਿਸ ਵੱਲੋਂ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਚਾਈਨਾ ਡੋਰ ਖੁੰਨੀ ਡੋਰ ਆ ਇਹਦੇ ਖਿਲਾਫ ਸਾਰੇ ਇਕਜੁੱਟ ਕੇ ਖੋ ਕੇ ਖੜੇ ਹੋਏ ਆ ਅਸੀਂ ਤੁਹਾਡੇ ਮਾਧਮ ਤੋਂ ਪ੍ਰੈਸ ਮੀਡੀਆ ਦੇ ਮਾਧਮ ਤੋਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਐਸਾ ਕੋਈ ਕੰਮ ਨਾ ਕਰੋ ਜਿਸ ਨਾਲ ਲੋਕਾਂ ਦੀ ਜਾਨ ਉਤੇ ਬਾਨਾਵੇ ਬਿਲਕੁਲ ਚਾਈਨਾ ਡੋਰ ਦਨਾਲ ਗੁਡੀ ਉਡਾਉਣਾ ਜਿਹੜਾ ਪੁਰਾਣਾ ਟ੍ਰੈਡੀਸ਼ਨ ਸੀ ਉਹਦੇ ਮੁਤਾਬਕ ਜਿਹੜੇ ਮਾਜਾ ਬੰਦਾ ਸੀਗਾ ਉਹਦੇ ਨਾਲ ਗੁਡੀ ਉਡਾਉਣ ਆਪਣਾ ਇੰਜੋਏ ਕਰਨ ਤੇ ਜੇਕਰ ਕੋਈ ਉਡਾਂਦਾ ਜਾਂ ਕੋਈ ਵੇਚਦਾ ਪਾਇਆ ਗਿਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਅਜਿਹੀ ਕੋਈ ਗੱਲ ਤੇਰੀ ਗਈ। ਅੱਜ ਦੇਖੋ ਜੀ ਸਾਡੇ ਮਾਨਯੋਗ ਡੀਸੀ ਸਾਹਿਬ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਹੁਕਮ ਹੈ ਉਹਦੇ ਮੁਤਾਬਕ ਹਰੇਕ ਸਬਡਿਵੀਜ਼ਨ ਦੇ ਵਿੱਚ ਜਿਹੜੇ ਡੋਨ ਆ ਉਹ ਫਲਾਈ ਕਰਵਾ ਰਹੇ ਆਪਾਂ ਤੇ ਉਹਦੇ ਲੜੀ ਵਿੱਚ ਅਸੀਂ ਅੱਜ ਸੀਡਿੰਗ ਥਾਣੇ ਦੇ ਵਿੱਚ ਉੱਪਰ ਖੜੇ ਹਾਂ ਬੇੜੀ ਦੇ ਵਿੱਚ ਤੇ ਆਸ-ਪਾਸ ਦੇਖ ਰਹੇ ਜੇ ਕੋਈ ਬੰਦਾ ਇਸ ਡਰੋਨ ਦੇ ਚਬੇਟ ਜਾਂਦਾ ਮਤਲਬ ਡੋਨ ਨਾਲ ਪਤਾ ਲੱਗਦਾ ਸਾਨੂੰ ਕਿ ਕੋਈ ਕੋਈ ਬੰਦਾ ਇਹ ਗੁੱਡੀ ਉਡਾ ਰਿਹਾ ਹੈ ਤਾਂ ਇਸ ਸਿਗਨਲ ਨਾਲ ਅਸੀਂ ਉਹਦੇ ਖਰਾ ਕਰਨੀ ਕਰਨ ਕਰਦੇ ਹਾਂ ਪਰ ਨਹੀਂ ਆਇਆ ਕਿ ਕੋਈ ਕੁਝ ਜੇ ਦਿਖਾਈ ਹੁੰਦਾ ਹਾਂ ਜੀ ਕੁਝ ਬੱਚੇ ਦਿਖਾਈ ਦਿੰਦੇ ਜੀ ਅਸੀਂ ਗਰਾਊਂਡ ਲੈਵਲ ਤੇ ਬੰਦੇ ਭੇਜੇ ਆਪਣੇ ਮੁਲਾਜ਼ਮ ਗਏ ਨੇ ਹੁਣ ਜੇ ਅਗਰ ਰਿਕਵਰੀ ਹੋਈ ਜੀ ਅਸੀਂ ਕੋਈ ਕਾਨੂੰਨੀ ਕਾਰਵਾਈ ਕਰਦੇ ਹਾਂ ਲੇਕਿਨ ਇਹ ਗੱਲ ਜ਼ਰੂਰ ਹੈ ਕਿ ਇਹਦੇ ਨਾਲ ਬੜਾ ਵਧੀਆ ਇੰਪੈਕਟ ਪਿਆ ਲੋਕੀ ਘਬਰਾ ਗਏ ਨੇ ਕਿ ਹੁਣ ਡਰੋਨ ਉੱਡ ਰਹੇ ਨੇ ਉਹ ਕਾਫੀ ਜ਼ਿਆਦਾ ਦੇਖੋ ਤੁਸੀਂ ਆਸ-ਪਾਸ ਬਹੁਤ ਘੱਟ ਗੁੱ ਕਿ ਆ ਜੀ ਮਾਪਿਆਂ ਨੂੰ ਇਹਨਾਂ ਨੂੰ ਕਿਹ ਕਰੀ ਕੋ ਕਿ ਬੱਚਿਆਂ ਨੂੰ ਹਾਂ ਬੱਚਿਆਂ ਨੂੰ ਤੇ ਬੱਚੇ ਮਾਪਿਆਂ ਨੂੰ ਇਹ ਮੈਂ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਇਹ ਚਾਈਨਾ ਜਿਹੜੀ ਧੋਰ ਹੈ ਇਹ ਨਾ ਲੈ ਕੇ ਦਿਓ ਕਿਉਂਕਿ ਜੇਕਰ ਬੱਚਿਆਂ ਕੋਲ ਕੋ ਪਾਈ ਗਈ ਤੇ ਅਸੀਂ ਮਾਪੇ ਦੇ ਖਿਲਾਫ ਕਰ ਵੀ ਕਰਾਂਗੇ ਇਸ ਤੋਂ ਇਲਾਵਾ ਤੁਸੀਂ ਆਪਣੇ ਬੱਚਿਆਂ ਨੂੰ ਗਾਈਡ ਕਰੋ ਕਿ ਇਹ ਜਿਹੜੀ ਚਾਈਨਸ ਧੋਰ ਹੈ ਕਿ ਕੀ ਬੋਦਾ ਉਹ ਨਾਂਦੇ ਹੁੰਦੇ ਉਹਨਾਂ ਦਾ ਪਰਵਾਰਕ ਮੈਂਬਰ ਹੀ ਇਹਦੇ ਚ ਵੇਟ ਚ ਆ ਜਵੇ ਸੋ ਇਹ ਚੀਜ਼ ਤੋਂ ਵਰਜਣਾ ਚਾਹੀਦਾ ਇਹ ਵੀ ਨਾਲ ਕਾਲੇ ਹੋਰ ਕਰ ਰਹੇ ਹਾਂ ਹਾਂ ਜੀ ਬਿਲਕੁਲ ਦੇਖੋ ਜੀ ਇਹ ਪੰਜਾਬ ਪੁਲਿਸ ਵੱਲੋਂ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਚਾਈਨਾ ਡੋਰ ਖੁੰਨੀ ਡੋਰ ਆ ਇਹਦੇ ਖਿਲਾਫ ਸਾਰੇ ਇਕਜੁੱਟ ਕੇ ਖੋ ਕੇ ਖੜੇ ਹੋਏ ਆਂ ਤੇ ਅਸੀਂ ਤੁਹਾਡੇ ਮਾਧਿਅਮ ਤੋਂ ਪ੍ਰੈਸ ਮੀਡੀਆ ਦੇ ਮਾਧਿਅਮ ਤੋਂ ਲੋਕਾਂ ਨੂੰ ਪੀਲ ਕਰਦੇ ਆਂ ਕਿ ਐਸਾ ਕੋਈ ਕੰਮ ਨਾ ਕਰੋ ਜਿਸ ਨਾਲ ਲੋਕਾਂ ਦੀ ਜਾਨ ਉਤੇ ਬਾਨਾ ਵੇ ਬਿਲਕੁਲ ਚਾਈਨਾ ਡੋਰ ਦਨਾਲ ਗੁਡੀ ਣਾਉਡਾ ਹਨ ਜਿਹੜਾ ਪੁਰਾਣਾ ਟ੍ਰੈਡੀਸ਼ਨ ਸੀ ਉਹਦੇ ਮੁਤਾਬਕ ਜਿਹੜੇ ਮਾਜਾ ਬੰਦਾ ਸੀਗਾ ਉਹਦੇ ਨਾਲ ਗੁਡੀ ਡਾਣ ਆਪਣਾ ਇੰਜੋਏ ਕਰਨ ਤੇ ਜੇਕਰ ਕੋਈ ਉਡਾਂਦਾ ਆ ਜਾਂ ਕੋਈ ਵੇਚਦਾ ਪਾਇਆ ਗਿਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਅੱਜ ਕੋਈ ਮੁਰੀਤ ਪਈ ਗਈ ਅੱਜ ਦੇਖੋ ਜੀ ਸਾਡੇ ਮਾਨਯੋਗ ਡੀਸੀ ਸਾਹਿਬ ਮਾਨਯੋਗ ਪੁਲਿਸ ਸਾਹਿਬ ਵੱਲੋਂ ਜਿਹੜਾ ਹੁਕਮ ਹੈ ਉਹਦੇ ਮੁਤਾਬਕ ਹਰੇਕ ਸਬ ਡਿਵੀਜ਼ਨ ਵਿੱਚ ਜਿਹੜੇ ਡੋਨਾ ਉਹ ਫਲਾਈ ਕਰਵਾ ਰਹੇ ਆ ਆਪਾਂ ਤੇ ਉਹਦੇ ਲੜੀ ਵਿੱਚ ਅਸੀਂ ਅੱਜ ਸੀਡਿੰਗ ਥਾਣੇ ਦੇ ਵਿੱਚ ਉੱਪਰ ਖੜੇ ਹਾਂ ਉਸ ਬਿਲਡਿੰਗ ਦੇ ਵਿੱਚ ਤੇ ਆਸ-ਪਾਸ ਦੇਖ ਰਹੇ ਜੇ ਕੋਈ ਬੰਦਾ ਇਸ ਡਰੋਨ ਦੇ ਵੇਟ ਜਾਂਦਾ ਮਤਲਬ ਡੋਨ ਨਾਲ ਪਤਾ ਲੱਗਦਾ ਸਾਨੂੰ ਕਿ ਕੋਈ ਕੋਈ ਬੰਦਾ ਇਹ ਗੁੱਡੀ ਉਡਾ ਰਿਹਾ ਚਾਹੇ ਸਿੰਗਲ ਨਾਲ ਅਸੀਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਕੋਈ ਨਹੀਂ ਲਾਇਆ ਕਿ ਕੋਈ ਕੁਝ ਜੇ ਦਿਖਾਈ ਹੁੰਦੀ ਹੈ ਹਾਂਜੀ ਕੁਝ ਬੱਚੇ ਦਿਖਾਈ ਦਿੱਤੇ ਜੀ ਅਸੀਂ ਗਰਾਊਂਡ ਲੈਵਲ ਤੇ ਬੰਦੇ ਭੇਜੇ ਆਪਣੇ ਮੁਲਾਜ਼ਮ ਗਏ ਨੇ ਹੁਣ ਜੇ ਅਗਰ ਰਿਕਵਰੀ ਹੋਈ ਜੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਲੇਕਿਨ ਇਹ ਗੱਲ ਜ਼ਰੂਰ ਹੈ ਕਿ ਇਹਦੇ ਨਾਲ ਬੜਾ ਵਧੀਆ ਇੰਪੈਕਟ ਪਿਆ ਲੋਕੀ ਘਬਰਾਏ ਨੇ ਕਿ ਹੁਣ ਡਰੋਨ ਉੱਡ ਰਹੇ ਨੇ ਉਹ ਕਾਫੀ ਜ਼ਿਆਦਾ ਦੇਖੋ ਤੁਸੀਂ ਆਸ-ਪਾਸ ਬਹੁਤ ਘੱਟ ਗੁੱਡੀ ਉ ਪਤੀਆਂ ਦੇ ਮਾਪਿਆਂ ਨੂੰ ਕਿਹੜਾ ਕੀ ਕਰੇ ਕਿ ਮੁੰਡਿਆਂ ਨੂੰ ਹਾਂ ਬੱਚਿਆਂ ਨੂੰ ਤੇ ਬੱਚੇ ਮਾਪਿਆਂ ਨੂੰ ਇਹ ਮੈਂ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਇਹ ਚਾਈਨਾ ਜਿਹੜੀ ਦੋਰ ਹੈ ਇਹ ਨਾ ਲੈ ਕੇ ਦਿਓ ਕਿਉਂਕਿ ਜੇਕਰ ਬੱਚਿਆਂ ਕੋਲ ਕੋ ਪਾਈ ਗਈ ਤੇ ਅਸੀਂ ਮਾਪੇ ਦੇ ਖਿਲਾਫ ਕਰ ਵੀ ਕਰਾਂਗੇ ਇਸ ਤੋਂ ਇਲਾਵਾ ਤੁਸੀਂ ਆਪਣੇ ਬੱਚਿਆਂ ਨੂੰ ਗਾਈਡ ਕਰੋ ਕਿ ਇਹ ਜਿਹੜੀ ਚਾਈਨਸ ਦੋਰ ਹੈ ਕਿ ਕੀ ਬਿਦਾ ਉਹ ਨਾਂਦੇ ਹੁੰਦੇ ਉਹਨਾਂ ਦਾ ਪਰਵਾਰਕ ਮੈਂਬਰ ਹੀ ਇਹਦੇ ਚ ਵੇਟ ਚ ਆ ਜਵੇ ਸੋ ਇਸ ਚੀਜ਼ ਤੋਂ ਵਰਜਣਾ ਚਾਹੀਦਾ ਹੈ